ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਵਾਗਤ ਕਰਦੇ ਹਾਂ ਆਪਣੇ ਚੈਨਲ sandhu badarpuria dairy farm ਵਿੱਚ। ਆਸ ਕਰਦੇ ਹਾਂ ਜੋ ਵੀ ਇਸ ਚੈਨਲ ਨਾਲ ਜੁੜੇ ਸਾਰੇ ਹੀ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਵੋਗੇ। ਰਿਕੁਐਸਟ ਬੇਨਤੀ ਕਰਦੇ ਹਾਂ, ਵੱਧ ਤੋਂ ਵੱਧ ਚੈਨਲ ਨੂੰ ਸਬਸਕ੍ਰਾਈਬ ਕਰੋ, ਲੱਗਦੇ ਬੈਲ ਬਟਨ ਨੂੰ ਆਲ ਸੈੱਟ ਕਰੋ, ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਜਲਦੀ ਮਿਲੇ। ਅੱਜ ਦੀ ਵਿਜ਼ਿਟ ਪਿੰਡ ਰਾਜੋਕੇ ਬਾਰਡਰ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਤਹਿਸੀਲ ਲੱਗਦੀ ਸੱਜਣੋ ਇਹਨੂੰ ਪੱਟੀ। ਬਾਈ ਲਖਵਿੰਦਰ ਸਿੰਘ ਦੇ ਫਾਰਮ ਤੇ ਪਹੁੰਚ ਚੁੱਕੇ ਹਾਂ। ਇਸ ਘਰ ਤੋਂ ਵੱਡੀ ਮਾਤਰਾ ਦੇ ਵਿੱਚ ਜਿਹੜੇ ਆ ਪਸ਼ੂ ਦੁੱਧ ਵਾਲੇ ਮਿਲਣਗੇ ਵੇਖਣ ਨੂੰ, ਠੀਕ ਆ ਜੀ। ਤੇ ਪਸ਼ੂ ਦੋ ਆ, ਪਹਿਲੀ ਵੀਡੀਓ ਦੇ ਵਿੱਚ ਹੀ ਚੰਗੇ ਦੁਧਾਰੂ ਪਸ਼ੂ ਦੁੱਧ ਤੇ ਚੱਲਣ ਵਾਲੇ ਜਿਹੜੇ ਕੱਢ ਮਾਰੇ ਨੇ। ਤੇ ਰਿਕੁਐਸਟ ਬੇਨਤੀ ਕਰਦੇ ਆਪਣੀ ਨਰਖ ਪਰਖ ਕਰਕੇ ਤਸੱਲੀ ਲੈ ਕੇ ਜਾਣਾ, ਕਿਉਂਕਿ ਪੈਸੇ ਲਾਉਣੇ ਤੁਹਾਡਾ ਕੰਮ ਆ, ਫਰਜ਼ ਹੈ ਤੁਹਾਡਾ ਨਰਖ ਪਰਖ ਕਰਨਾ, ਸਾਡਾ ਕੰਮ ਹੈ ਵੀਡੀਓ ਨੂੰ ਬਣਾਉਣਾ, ਠੀਕ ਹੈ ਜੀ। ਲੈ ਕੇ ਡਿਟੇਲ ਤੁਹਾਡੇ ਨਾਲ ਕਰਦੇ ਸਾਂਝੀ, ਵੀਡੀਓ ਨੂੰ ਐਂਡ ਤੱਕ ਵੇਖਿਓ, ਵੇਖ ਕੇ ਨਰਖ ਪਰਖ ਤਸੱਲੀਆਂ ਕਰਕੇ ਗੱਲਬਾਤ ਸੁਣ ਕੇ ਫਿਰ ਕਰਿਓ ਗੱਲਬਾਤ, ਫੋਨ ਲਾ ਕੇ ਪੁੱਛਿਓ, ਖਰੀਦਦਾਰੀ ਜ਼ਰੂਰ ਕਰਿਓ, ਕਿਉਂਕਿ ਪਸ਼ੂ ਬੜੇ ਦੁਧਾਰੂ ਆ, ਦੁੱਧ ਤੇ ਚੱਲਣ ਵਾਲੇ ਆ, ਚੰਗੇ ਸੋਹਣੇ ਆ ਦੋਵੇਂ ਹੀ, ਤੇ ਤਾਜ਼ੇ ਸੂਏ ਨਵੇਂ ਦੋਵੇਂ ਦੂਜੇ ਦੂਜੇ ਸੂਏ। ਆਓ ਲਈਏ ਡਿਟੇਲ ਬਾਈ ਤੋਂ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਦਲੇਰ ਸਿੰਘ।
ਚੜ੍ਹਦੀ ਕਲਾ ਜੀ।
ਹੋਰ ਠੀਕ ਠਾਕ, ਤੁਸੀਂ ਸੁਣਾਓ?
ਵਧੀਆ, ਆਨੰਦ ਆ ਜੀ। ਤੇ ਹੋਰ ਨਾਮ ਦੱਸੀਏ ਪਹਿਲਾਂ ਸਭ।
ਲਖਵਿੰਦਰ ਸਿੰਘ।
ਪਿੰਡ?
ਰਾਜੋਕੇ ਜੀ।
ਜ਼ਿਲ੍ਹਾ?
ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ।
ਠੀਕ, ਮੋਬਾਈਲ ਨੰਬਰ?
ਹਾਂਜੀ। 84372 260003।
ਹਾਂਜੀ। ਠੀਕ ਹੈ ਜੀ।
ਹਾਂਜੀ।
ਵਪਾਰ ਦਾ ਹੀ ਆਪਣਾ ਕਾਰੋਬਾਰ ਹੈ?
ਹਾਂਜੀ ਹਾਂਜੀ, ਮੱਝਾਂ ਲਿਆਈ ਦੀਆਂ, ਇੱਕ ਦੋ ਲਿਆਈ ਦੇ, ਚੰਗੇ ਡੰਗਰ ਲਿਆਈ ਦੇ, ਲਿਆ ਕੇ ਵੇਚੀ ਦੇ ਆ।
ਠੀਕ ਆ। ਨਿੱਕਾ ਨਹੀਂ ਲੈਣਾ?
ਨਹੀਂ, ਮਾੜਾ ਡੰਗਰ ਮੈਂ ਲਿਆਉਂਦਾ ਨਹੀਂਗਾ।
ਠੀਕ ਹੈ, ਤੂੰ ਤਹਾਂ ਲਿਆਉਣਾ ਤੇ ਵੱਡੇ ਤੋਂ ਵੱਡਾ ਚੰਗਾ।
ਹਾਂਜੀ। ਹਾਂ, 14, 15, 16, 17 ਕਿਲੋ ਵਾਲੀ ਇਹਦੇ ਥੱਲੇ ਨਹੀਂ ਡੰਗਰ ਲਈਦਾ।
ਆ
ਹਾਂਜੀ ਹਾਂਜੀ, ਇਹਦੇ ਥੱਲੇ ਨਾ ਆਪਾਂ ਲਿਆਂਦਾ ਹੀ ਕਦੀ। ਇਹ ਵੀ ਮੱਝਾਂ ਤੁਸੀਂ ਵੇਖ ਸਕਦੇ ਬੱਝੀਆਂ ਵਾ 18, 20, 20, 22, 22 ਲੀਟਰ ਵਾਲੀਆਂ ਝੋਟੀਆਂ।
ਵੱਡੇ ਤੋਂ। ਹਾਂ, ਨਹੀਂ ਸੱਜਣੋ ਦੇਖ ਸਕਦੇ ਜੀ, ਆਹ ਦੇ ਇਹ ਵੇਖੋ ਮਹੀਂ ਵੀਰ ਨੇ ਲਿਆਂਦੀਆਂ ਵਾਕਈ।
ਹਾਂ, ਆਹ ਝੋਟੀ ਮਹੀਨੇ ਦੇ ਕਰੋ ਸੂੰਦੀ ਆ, ਇਹ ਵੇਚਾਂਗੇ ਇਹ 20 ਕਿਲੋ ਦੁੱਧ ਦੇਣ ਵਾਲੀ ਆ।
ਹਾਂ, ਆਹ ਵੇਖੋ ਵੱਡੇ ਤੋਂ ਵੱਡੀਆਂ ਮਹੀਆਂ ਵੀਰ ਦੇ ਕੋਲ ਜਿਹੜੀਆਂ ਰੱਖੀਆਂ, ਕੋਈ ਛੋਟਾ ਮੋਟਾ ਡੰਗਰ ਦਾ ਨਹੀਂ ਲੈਂਦਾ ਤੇ ਖਰਚਾ ਉਹ ਪੈਂਦਾ, ਕਹਿੰਦਾ ਸਾਂਭ। ਆਪੋ ਆਪਣਾ ਤਜਰਬਾ ਹੁੰਦਾ ਕਿਸੇ ਦਾ, ਭੈਣ ਭਰਾ ਦਾ, ਕੋਈ ਨਿੱਕਾ ਲੈਂਦਾ ਕੋਈ ਵੱਡਾ, ਜਿਸ ਤਰ੍ਹਾਂ ਕਿਸੇ ਨੂੰ ਸਿਖਾਇਆ। ਠੀਕ ਆ ਜੀ। ਤੇ ਬਾਈ ਲਖਵਿੰਦਰ ਸਿੰਘ ਹੁਣ ਕਰੀਏ ਡਿਟੇਲ ਸਾਂਝੀ।
ਹਾਂਜੀ।
ਇਹ ਕਿੰਨਵਾਂ ਸੂਆ ਝੋਟੀ ਤੇ ਕਿੰਨਾ ਕੁ?
ਇਹ ਦੂਜੇ ਸੂਏ ਸੂਈ ਜੇ, ਘਰ ਤੋਂ ਲਈ ਝੋਟੀ।
ਅੱਛਾ, ਤੇ
ਹਾਂ, ਤਸੱਲੀ ਨਾਲ ਦਿੱਤੀ ਨਾ ਵੀ 13 ਕਿਲੋ ਦੁੱਧ ਪਹਿਲੇ ਸੂਏ ਦਿੱਤਾ, ਅੱਗੋਂ ਅਗਲਾ ਮੁੱਲ ਲਿਆਂਦੀ ਆ।
ਹਾਂ,
ਤੇ ਦੂਜੇ ਸੂਏ ਸੂਈ, ਕੱਲ ਸੂਈ ਜੇ ਸ਼ਾਮੀ, ਤੇ ਇਹ ਥੱਲੇ 9-10 ਕਿਲੋ ਐ, 9 ਲਾ ਕੇ ਚਲੋ 10 ਕਿਲੋ ਬੋਲਾ ਹੋਵੇ।
10 ਕਿਲੋ ਬੌਲਾ ਹੋਊਗਾ।
ਹਾਂ।
ਬਾਕੀ ਪਿੱਠ ਪੁੜਾ ਬੜਾ ਸ਼ਾਨਦਾਰ ਹੈ ਹਨਾ।
ਹਾਂਜੀ ਹਾਂਜੀ, ਗਾਂ ਮੱਝ ਛਾਤੀ ਕੋਈ।
ਤੇ ਪਰ ਇੱਕ ਗੱਲ ਆ, ਕੋਈ ਖਾਨਦਾਨੀ ਰਵੇ ਦੇ ਵਿੱਚੋਂ ਬਿਲਕੁਲ ਜੈਡ ਬਲੈਕ ਆ ਹਨਾ।
ਹਾਂਜੀ ਹਾਂਜੀ ਹਾਂਜੀ, ਛਾਤੀ ਕੋਈ ਨਹੀਂ, ਇੱਕ ਰੰਗ ਪੂਛ ਦੇ ਉੱਤੇ ਵਾਲ ਚਿੱਟਾ ਹੈਗਾ।
ਜਿਵੇਂ ਕਈ ਕਹਿ ਦਿੰਦੇ ਆ M29, ਕਈ ਉਹ ਕਹਿ ਦਿੰਦੇ ਆ।
ਹਾਂਜੀ ਹਾਂਜੀ, ਹਾਂ, ਨਹੀਂ ਜੀ ਨਹੀਂ। ਹਾਂਜੀ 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 ਹਾਂਜੀ,
ਤੇ ਦੇਖ ਸਕਦੇ ਸੱਜਣੋ, ਲਓ ਜੀ ਜੈਡ ਬਲੈਕ ਆ ਬਿਲਕੁਲ, ਇੱਕ ਵੀ ਵਾਲ ਕੋਈ ਪੂਛ ਚੋਂ ਚਿੱਟਾ ਨਹੀਂ ਕੱਢ ਸਕਦਾ।
ਪੂਛ ਤੇ ਵੀ ਚਿੱਟਾ ਨਹੀਂ ਹੈਗਾ ਇਹ ਤੇ। ਹਾਂਜੀ ਹਾਂਜੀ ਹਾਂਜੀ,
ਠੀਕ ਆ ਜੀ। ਤੇ ਚੀਜ਼ ਦੁੱਧ ਵਾਲੀ ਨਸਲ ਕੁਆਲਿਟੀ ਆ, ਕਿਉਂਕਿ ਉਸ ਚੀਜ਼ ਦੇ ਪੈਸੇ ਲੱਗਦੇ। ਬਾਕੀ ਸਿੰਗ ਮੂੰਹ ਦੀ ਫੇਸ ਕੁਆਲਿਟੀ ਦੀ ਵੀ ਝੋਟੀ ਸੋਹਣੀ ਆ।
ਓਨੀ ਗਾੜ ਹੋਊ ਤੇ ਓਨੀ ਪਛਾੜ ਹੋਊ ਝੋਟੀ ਦੀ। ਠੀਕ ਹੈ ਜੀ।
ਓਨੀ ਗਾਂਹ ਨੂੰ ਬਣਦੀ, ਓਨੀ ਪਛਾੜ ਬਣਦੀ ਹੈ।
ਕੈਮਰੇ ਤੋਂ ਘਾਬਰਦੀ ਥੋੜਾ ਜਿਹਾ। ਲਓ ਜੀ, ਤੇ ਦੇਖ ਸਕਦੇ ਜੀ ਕਰਮਾਂ ਵਾਲੀ ਦੇ ਥੱਲੇ ਥਣ ਲੇਵਾ ਪੰਡ ਲਾਈ ਬੈਠੀ ਹੈ। ਲਓ ਜੀ, ਟਾਈਮ ਵੀ ਅਜੇ ਦੁਪਹਿਰ ਦਾ 1-2 ਦਾ ਹੀ ਹੋਇਆ।
ਹਾਂਜੀ, ਹਾਂਜੀ, ਇਹ 6 ਵਜੇ ਚੋਣੀ ਹੈ।
6 ਵਜੇ ਚੋਣੀ ਆ। ਹਾਂਜੀ। 6 ਤੋਂ 6 ਚਵਾਈ ਕਰਦੇ?
6 ਤੋਂ 6 ਚਵਾਈ।
ਖੋਲ ਕੇ ਤੋਰਾ ਕਰਾਈਏ ਚੈੱਕ। ਲਓ ਜੀ, ਪਸ਼ੂ ਲੈਂਦੇ ਆ ਚੰਗੇ ਤੋਂ ਚੰਗਾ, ਜੇ ਚੰਗੀ ਨਸਲ ਬਰੀਡ ਵਾਲਾ ਆ, ਦੁੱਧ ਵਾਲਾ ਆ, ਉਹ ਇਹਨਾਂ ਵੀਰ ਹੋਣਾਂ ਲੈਣਾ ਹੈ, ਕੋਈ ਛੋਟਾ ਪਸ਼ੂ ਨਹੀਂ ਲੈਣਾ। ਲਓ ਜੀ, ਕਿਆ ਬਾਤਾਂ। ਲਓ ਜੀ, ਤੋਰਾ ਵੇਖੋ ਕਰਮ ਵਾਲੀ ਦਾ ਤੇ ਪਿੱਠ ਪੁੜਾ ਵੇਖੋ। ਇਹ ਮਹਿੰਦਰਾ ਗੱਡੀ ਦੇ ਵਿੱਚ ਸੱਜਣੋ ਇੱਕੋ ਹੀ ਜਾਊਗੀ। ਠੀਕ ਹੈ ਜੀ। ਲਓ ਜੀ, ਕਿਆ ਬਾਤਾਂ। ਕੈਮਰੇ ਥੋੜਾ ਜਿਹਾ ਘਾਬਰਦੀ ਆ। ਲਓ ਜੀ, ਵੇਖੋ ਪਿੱਠ ਪੁੜਾ, ਮੰਜਾ ਡੈਂਦਾ ਸੱਜਣੋ ਪੂਰਾ ਤੇ ਥਣ ਲੇਵਾ ਵੇਖੋ ਕਰਮਾਂ ਵਾਲੀ ਨੂੰ ਲੱਗਾ। ਤੇ ਮਗਰ ਕੱਟੀ ਆ ਗਈ।
ਮਗਰ ਕੱਟਾ ਜੀ।
ਕੱਟਾ ਆ ਗਿਆ ਸੱਜਣੋ ਆ। ਦੂਜਾ ਦਿਨ ਹੋ ਗਿਆ ਸੂਈ ਨੂੰ।
ਰੂੰ ਵਰਗੀ ਪੋਲੀ ਜੇ।
ਅੱਛਾ ਜੀ।
ਹਾਂਜੀ, ਹਾਂਜੀ।
10 ਕਿਲੋ ਬੌਲੇ ਤੋਂ ਸਟਾਰਟਿੰਗ ਤੇ ਮੁੱਲ ਕਿੰਨਾ ਕਰੀਏ, ਕਿੰਨੇ ਦੇ?
10 ਕਿਲੋ ਸਟਾਰਟਿੰਗ। ਮੁੱਲ ਕਰਨ ਨੂੰ ਭਾਵੇਂ ਇੱਕ 20 ਕਰਾ ਲਓ। ਅੱਛਾ। ਹਾਂ ਨਾ, ਇੱਕ 12 ਹੀ ਦਿਆਂਗੇ।
ਹੋਰ ਕਰ ਦੋ ਦੋ।
ਹੋਰ 2000 ਛੱਡ ਦਿਆਂਗੇ, 10 ਦੀ ਦੇ ਦਿਆਂਗੇ।
10 ਦੀ ਦੇ ਦਾਂਗੇ।
ਹਾਂਜੀ, ਹਾਂਜੀ।
ਲਓ ਭਾਈ ਸੱਜਣੋ।
ਕੋਈ ਸ਼ੱਕ ਕੋਈ ਨਹੀਂ, ਝੋਟੀ 14-15 ਲੀਟਰ ਦੁੱਧ ਦਊ।
ਹਾਂ, ਦੇ ਦੇਣਾ। ਹਾਂਜੀ। ਪਿੱਠ ਪੁੜੇ ਦਾ ਹਿਸਾਬ ਲਾ ਲਓ ਮੇਰੇ ਵੀਰ, ਕਿਉਂਕਿ ਵੇਖੋ ਆਪੇ ਕਿੱਡਾ ਚੌੜਾ ਹੈ, ਕਿੰਨਾ ਕੁ ਹੋਊ ਚੌੜਾ ਤੁਹਾਡੇ ਹਿਸਾਬ ਨਾਲ ਪਿੱਠ ਪੁੜਾ ਦਾ?
ਪਹਿਲਾਂ ਵੇਖ ਲਓ, ਕੋਈ ਸ਼ੱਕ ਹੀ ਕੋਈ ਨਹੀਂ ਮੱਝ ਕਿਸੇ ਹਾਂਜੀ, ਹੈਗਾ, ਹੈਗਾ।
2.5-3 ਫੁੱਟ ਹੋਊ। ਹਨਾ? ਹੈਗਾ। ਵੇਖ ਕਰਮ ਵਾਲੀ ਤੇ ਥੱਲਿਓਂ ਥਣ ਲੇਵਾ ਵੇਖੋ, ਐ ਬਿਲਕੁਲ ਪੱਧਰ ਆ, ਇਹ ਨਹੀਂ ਕੋਈ ਵਾਧ ਘਾਟ, ਚੋਣ ਆ ਤੇ ਬੜੀ ਪੋਲੀ। ਬਾਕੀ ਕੱਦ ਵੀ ਪਊ ਬੜਾ ਵੀਰ ਖਲੋਏ ਲਾਗੇ। ਕੱਦ ਵੀ ਵੇਖੋ ਬੰਦੇ ਦੇ ਸਿਰ ਜਿੱਡੀ ਜਵਾਨ ਜੇ।
ਸ਼ੱਕ ਹੀ ਕੋਈ ਨਹੀਂ।
ਮੋਢੇ ਤੇ ਆਉਂਦੀ ਜੇ।
ਕਿੰਨੀ ਕਰਮ ਵਾਲੀ।
ਵੇਖ ਲਓ, ਇਹ ਨਾ ਆਖੋ ਛੋਟੀ ਆ, ਵੱਡੇ ਕੱਦ ਢਾਂਚੇ ਦੀ ਜੇ, ਠੀਕ ਆ। ਪੈਸੇ ਜਾਇਜ਼ ਆ, ਠੀਕ, ਜਿਹੜੇ ਹਿਸਾਬ ਨਾਲ ਨਸਲ ਆ, ਬਿਲਕੁਲ ਜੈਡ ਬਲੈਕ ਆ ਝੋਟੀ, ਸਿਰਾ ਜਿਹਨੂੰ ਕਹਿੰਦੇ। ਲਓ ਜੀ, ਦੂਜੇ ਨੰਬਰ ਤੇ ਵੈੜ ਵੀ, ਤੇ ਵੈੜ ਵੀ ਉਹ ਚੀਜ਼ ਦੀ ਬਰੀਡ ਵਾਲੀ ਲਿਆਂਦੀ, ਫਾਰਮ ਵਾਲੀ। ਥਣ ਵੇਖੋ ਨੋਕ ਵਾਲਾ, ਚਵਾਈ ਚੰਗੀ।
ਮੈਂ ਨਾ ਕਿ ਜਿਹੜਾ ਯਾਦ ਕਰੂ ਥੱਲੇ ਚੋਊ ਤੇ।
ਕਿੰਨਾ ਬੌਲਾ ਹੁਣ?
ਬੌਲਾ ਇਸ ਟਾਈਮ ਤੇ 20 ਕਿਲੋ।
20 ਕਿਲੋ। ਹਾਂਜੀ। ਦੂਜਾ ਸੂਆ?
ਦੂਜਾ।
ਕਿਆ ਬਾਤਾਂ ਦੋਵੇਂ।
ਦੇਖ ਸਕਦੇ ਤੁਸੀਂ ਤੇ।
ਮਗਰ ਕੀ ਆ?
ਮਗਰ ਵੱਛੀ ਜੇ।
ਕਿੰਨੇ ਕੁ ਦਿਨ ਸੂਈ ਆ?
ਦਿਨ ਵਿੱਚ ਪੰਜਵਾਂ ਦਿਨ ਹੋ ਗਿਆ ਜੀ।
5 ਕੁ ਦਿਨ ਹੋ ਗਏ। ਲਓ ਸੱਜਣੋ, ਕਿਆ ਬਾਤਾਂ ਹੈ। ਤੇ ਥਣ ਨੋਕ ਵਾਲਾ ਆ ਵੱਛੀ ਮਗਰ, ਠੀਕ ਆ। ਇਹ ਵੀ ਫਾਰਮ ਵਾਲੀ ਬਰੀਡ ਦੀ ਵੱਛੀ ਹੈ ਪੂਰੀ, ਦੇਖ ਸਕਦੇ ਜੀ। ਖੁੱਲ ਕੇ ਵੈੜ ਨੂੰ ਕਰਾਈਏ ਦਰਸ਼ਨ। ਤੇ ਵੈੜ ਵੀ ਪੂਰੀ ਜੰਮੀ ਪਲੀ ਆ, ਲੁੱਸ ਲੁੱਸ ਕਰਦੀ, ਪਿੱਠ ਪੁੜਾ ਇਹਦਾ ਵੀ ਸ਼ਾਨਦਾਰ ਆ। ਅਡਰ ਕੁਆਲਿਟੀ ਦਾ ਵੇਖ ਲਓ, ਵੈੜ ਆ ਇਹ ਕੋਈ ਉਹੋ ਜਿਹੀ ਨਹੀਂ ਤੇ ਹਵਾਨੇ ਦੇ ਤੇ ਬਿਜਲੀ ਘਰ ਬਣਾਈ ਬੈਠੀ ਕਰਮਾਂ ਵਾਲੀ। ਲਓ ਜੀ, ਕਰੋ ਦਰਸ਼ਨ। ਠੀਕ ਹੈ ਜੀ, ਰੋਕਿਓ ਮਾੜਾ ਜਿਹਾ।
ਅਜੇ ਦੁਪਹਿਰ ਦਾ ਟਾਈਮ।
ਰੋਕਿਓ, ਰੋਕਿਓ, ਰੋਕਿਓ। ਹਵਾਨੇ ਦੇ ਨਾੜਾਂ ਨੂੜਾਂ ਦਿਖਾ ਦਈਏ ਚੰਗੀ ਤਰ੍ਹਾਂ ਨੇੜਿਓਂ। ਲਓ ਜੀ, ਲਓ ਸੱਜਣੋ, ਹਵਾਨੇ ਦੇ ਦੇਖ ਸਕਦੇ ਤੁਸੀਂ।
ਲਓ ਜੀ, ਕਿਆ ਬਾਤਾਂ। ਥਾਣ ਵੇਖੋ ਤੇ ਮਗਰ ਵੱਛੀ ਵੇਖੋ, ਕੱਲਾ ਕੱਲਾ ਥਾਣ ਤੇ ਰੋਗ ਰੋਗ ਦਾ ਲੱਗਾ ਤੇ ਮਿਲਕ ਵੈਨ ਤੇ ਹਵਾਨੇ ਦੇ ਜਿਹੜਾ ਬਿਜਲੀ ਘਰ ਬਣਾਈ ਬੈਠੀ ਆ, ਉਹ ਵੀ ਵੇਖ ਲਓ। ਕਿੱਡੀ ਮੋਟੀਆਂ ਮੋਟੀਆਂ ਨਾੜਾਂ ਕਰਮ ਵਾਲੀ ਨੂੰ ਤੇ ਫੇਸ ਕੁਆਲਿਟੀ ਵੇਖ ਲਓ, ਵੈੜ ਆ ਪੂਰੀ ਬਰੀਡ ਵਾਲੀ ਵੱਛੀ ਆ, ਹਨਾ?
ਮੈਂ ਨਾ ਬਹੁਤੀ ਬਹੁਤੀ ਧੀਰੀ ਕਰਮ ਵਾਲੀ।
ਹਾਂ, ਚੀਜ਼ਾਂ ਦੋਵੇਂ ਤੇ ਦੋਵੇਂ ਸਿਰਾ ਵੀਰ ਨੇ ਲਿਆਂਦੀਆਂ, ਠੀਕ ਹੈ ਜੀ। ਤੇ ਇਹਦਾ ਫਿਰ ਕੀ ਮੁੱਲ ਕਰ ਦਈਏ, ਕਿੰਨੇ ਦੇ ਦੇਣੀ?
ਮੁੱਲ ਤਾਂ ਲੱਖ ਰੁਪਈਆ ਕਰਦੇ ਜੀ।
ਦੇਣੀ ਕਿੰਨੇ ਦੀ ਆ?
90,000 ਦੀ ਹਾਂ ਨਾ ਦੇ ਦਿਆਂਗੇ।
90 ਦੀ?
ਹਾਂਜੀ, ਛੋਟ ਛੱਪਾ ਕਰ ਦਿਆਂਗੇ।
ਦੋ ਛੱਡ ਦਿਓ।
ਛੱਡ ਦਿਆਂਗੇ।
ਠੀਕ ਹੈ, ਠੀਕ ਹੈ ਜੀ।
ਹਾਂਜੀ।
ਆ ਦੋ ਇਹ ਚੋਂ ਛੱਡਤਾ ਜੀ, 88 ਤੇ ਇੱਕ 10। ਠੀਕ ਹੈ ਜੀ।
ਵੈਸੇ ਬੱਚੀ ਛੱਕ ਕੋਈ ਨਹੀਂ ਵੇਖ ਲਓ ਕਿਸੇ ਬੰਨੇ ਵੀ।
ਵੱਛੀ ਪੂਰਾ ਵੱਡਾ ਵੱਡਾ ਪੀਸ ਆ, ਛੋਟੀ ਨਹੀਂ ਆ। ਮੈਂ ਨੂੰ ਵੀ ਥੋੜੀ ਜਿਹੀ ਮਾਸਾ ਜਵਾਨ ਹੀ ਹੋਊਗੀ, ਹਨਾ?
ਮੈਂ ਉੱਚੀ ਆ।
ਤੇ ਸੋਹਣੀ ਆ ਵੱਛੀ, ਨੋਕ ਵਾਲਾ ਥਣ, 20 ਕਿਲੋ ਬੌਲਾ।
ਹਾਂ, ਵੱਡੀ ਆ। ਹਾਂਜੀ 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 ਵੀ ਚਵਾ ਜੂਗੀ ਜੇ ਸੂਈ ਨੂੰ ਪੰਜਵਾਂ ਦਿਨ ਆ।
ਕਿੰਨਾ ਕੁ ਤੁਹਾਡੇ ਹਿਸਾਬ ਨਾਲ 25 ਪਲੱਸ ਚ ਆਜੂ?
ਇਹਦਾ ਆਉਣਾ ਦੁੱਧ ਜੀ।
ਹਾਂ, ਲਓ ਜੀ, ਦੁੱਧ ਤੇ ਜੇ ਮੈਲਾ ਮੂਲਾ ਮਾਰ ਕੇ ਆਉਣਾ ਹੈ।
ਹਾਂਜੀ ਹਾਂਜੀ, ਇਹਦੀ ਆਉਣਾ ਮੈਲਾ ਮਾਰਨਾ ਜੇ ਨੇ।
ਹਾਂ, ਦੋਵੇਂ ਚੰਗੇ ਦੁਧਾਰੂ ਪਸ਼ੂ ਆ ਤੇ ਸਾਡੇ ਵੱਲੋਂ ਭੈਣ ਭਰਾਵਾਂ ਨੂੰ ਸਾਰਿਆਂ ਨੂੰ।
ਬਾਕੀ ਜਿੰਨਾ ਚਿਰ ਥੱਲੇ ਬਹਿ ਜਾਓ, ਜਿੰਨਾ ਚਿਰ ਉੱਠ ਨਹੀਂ ਪੈਂਦੇ, ਲੱਤ ਨਹੀਂ ਲਾਊਗੀ ਕਰਮ ਵਾਲੀ ਇੰਨੀ ਮਿੱਠੀ ਆ।
ਅੱਛਾ ਜੀ, ਕਿਆ ਬਾਤਾਂ ਹੈ, ਕਿੱਡੇ ਸੋਹਣੇ ਦੁਧਾਰੂ ਆ।
ਹਾਂਜੀ ਹਾਂਜੀ।
ਤੇ ਸਾਡੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਰੱਬ ਰਾਖਾ।